ਵਾਹਿਗੁਰੂ ਜੀ, ਅੱਜ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਕੋਠੀ ਦੇਖ ਰਹੇ ਹੋ, ਬਹੁਤ ਹੀ ਸੋਹਣੀ ਤੇ ਸ਼ਾਨਦਾਰ ਕੋਠੀ ਹੈ ਜੀ। ਇਹ ਵੀਰ ਦਿੱਲੀ ਜੌਬ ਕਰਦਾ ਜੀ, ਦਿੱਲੀ ਜੌਬ ਲੱਗ ਗਈ ਹੈ ਇਸ ਵੀਰ ਦੀ, ਤਾਂ ਕਰਕੇ ਇਹ ਵੇਚ ਰਿਹਾ। ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ ਜੀ, 9877988446। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀ ਜਾਂ ਕੋਈ ਮਸ਼ੀਨਰੀਆਂ ਵੇਚਣ ਦੇ ਚਾਹਵਾਨ ਹੋ ਤਾਂ ਤੁਸੀਂ ਆਹ ਨੰਬਰ ਤੇ ਸਾਨੂੰ 5 ਤੋਂ 7 ਫੋਟੋਆਂ ਤੇ ਵਧੀਆ ਫੁੱਲ ਸਕਰੀਨ ਦੀ 5-7 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤੇ ਜਿਹੜੀ ਜਾਣਕਾਰੀ ਹੁੰਦੀ ਹੈ ਜੀ, ਉਹ ਸਾਰੀ ਜਾਣਕਾਰੀ ਭੇਜਿਆ ਕਰੋ ਜੀ। ਤੇ ਜਾਣਕਾਰੀ ਪੂਰੀ ਭੇਜ ਕੇ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ tractor Mela channel, YouTube, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਕੀਤੀ ਜਾਊਗੀ। ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ ਤੇ ਸਾਰੀ ਜਾਣਕਾਰੀ ਭੇਜਣਾ ਲਾਜ਼ਮੀ ਹੈ ਜੀ। ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਵਧਦੇ ਹਾਂ ਆਪਾਂ ਵੀਡੀਓ ਦੇ ਵੱਲ। ਦਿੱਲੀ ਜੌਬ ਲੱਗ ਗਈ ਹੈ ਇਸ ਵੀਰ ਦੀ, ਤਾਂ ਕਰਕੇ ਇਹ ਵੀਰ ਕੋਠੀ ਵੇਚ ਰਿਹਾ ਜੀ। ਕੋਠੀ ਹੈ ਜਿਹੜੀ 10 ਮਰਲੇ ਦੇ ਵਿੱਚ ਬਣੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। A to Z ਸਾਰਾ ਵਰਕ ਹੋਇਆ ਜੀ ਕੋਠੀ ਤੇ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਜੋੜੀਆਂ ਦਾ ਕੰਮ, ਪੱਥਰ ਦਾ ਕੰਮ, ਪੇਂਟਿੰਗ ਵਗੈਰਾ, ਰੰਗ ਪੇਂਟ ਸਾਰਾ ਕੁਝ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਬਿਜਲੀ, ਪਾਣੀ ਸਾਰੀਆਂ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਜੋੜੀਆਂ ਵਗੈਰਾ ਤੇ ਵਧੀਆ ਕਮਰੇ ਤਿਆਰ ਕੀਤੇ ਹੋਏ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਵਧੀਆ ਤਿਆਰ ਕੀਤੀ ਹੈ, ਰੀਝਾਂ ਦੇ ਨਾਲ ਕੋਠੀ ਇਹ ਤਿਆਰ ਕੀਤੀ ਹੋਈ ਹੈ ਜੀ। ਬਸ ਦਿੱਲੀ ਜੌਬ ਲੱਗਣ ਕਰਕੇ ਹੀ ਇਸ ਵੀਰ ਨੂੰ ਵੇਚਣੀ ਪੈ ਰਹੀ ਹੈ ਜੀ। 10 ਮਰਲੇ ਦੇ ਵਿੱਚ ਬਣੀ ਹੋਈ ਇਹ ਕੋਠੀ ਹੈ ਤੇ ਤੁਸੀਂ ਦੇਖ ਸਕਦੇ ਹੋ ਜੀ, ਅਟੈਚ ਵਾਸ਼ਰੂਮ ਬਣਿਆ ਹੋਇਆ ਹੈ। ਤੇ ਤੁਸੀਂ ਅੰਦਰੋਂ ਵੀ ਦੇਖੋ, ਵਾਸ਼ਰੂਮ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਇਸ ਵੀਰ ਨੇ ਤੇ ਟੂਟੀਆਂ ਵਗੈਰਾ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੇ ਇੱਧਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਜੀ, ਇੱਕ ਰੂਮ ਬਣਿਆ ਹੋਇਆ ਹੈਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਖੁੱਲ੍ਹਾ ਡੁੱਲਾ ਰੂਮ ਹੈ ਜੀ। ਤੇ ਵੀਡੀਓ ਪੂਰੀ ਦੇਖ ਲਓ ਜੀ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਵੀਡੀਓ ਦੇ ਵਿੱਚ। ਏਰੀਆ ਹੈਗਾ ਜੀ ਅੰਮ੍ਰਿਤਸਰ, ਪਿੰਡ ਲੋਹਾਰਕਾ ਰੋਡ, ਰਣਜੀਤ ਅਵੈਨਿਊ ਤੋਂ ਅੱਗੇ। 4 ਬੈੱਡਰੂਮ ਨੇ, ਸਟੋਰ, ਲੌਬੀ, ਕਿਚਨ, ਪਾਰਕ ਵਾਸਤੇ ਜਗ੍ਹਾ, ਪੋਰਚ A to Z complete ਹੈ। ਰੇਟ 26 ਲੱਖ ਰੁਪਏ ਡਿਮਾਂਡ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ ਜੀ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ ਜੀ। ਜਲਦ ਹੀ ਸ਼ਿਫਟ ਹੋਣਾ ਇਸ ਵੀਰ ਨੇ, 4 ਸਾਲ ਹੋ ਗਏ ਕੋਠੀ ਬਣੀ ਨੂੰ। ਨੰਬਰ ਸਕਰੀਨ ਤੇ ਚੱਲ ਰਿਹਾ ਵੀਰ ਦਾ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕੋਠੀ ਹੈ ਜਿਹੜੀ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 76966 73096, 76966 73096 ਇਹ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ 10 ਮਰਲੇ ਦੇ ਵਿੱਚ ਬਣੀ ਹੋਈ ਕੋਠੀ A to Z complete, 26 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। 26 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਸਾਰਾ ਕੰਮ ਕੋਠੀ ਦਾ ਹੋਇਆ, ਬਸ ਤੁਸੀਂ ਜਾ ਕੇ ਮਾਲਕ ਵੀਰ ਨਾਲ ਬੈਠ ਕੇ ਡੀਲ ਕਰ ਸਕਦੇ ਹੋ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਕੋਠੀਆਂ ਵੇਖਣਾ ਚਾਹੁੰਦੇ ਹੋ ਤਾਂ ਜਲਦੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਕੋਠੀਆਂ ਵੇਖਣ ਨੂੰ ਮਿਲਣਗੀਆਂ। ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਕੇ ਜੀ ਤੁਸੀਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਕੋਠੀ ਵੇਖਣ ਨੂੰ ਮਿਲ ਸਕੇ।
अरशद भाई, ये काली रोड है और यहाँ से ये फार्म स्टार्ट हुआ। ये सामने मेन दिखाई दे रही है, पूरे में पॉपुलर लगा हुआ है, पूरे की हदबंदी है, वायरिंग पत्थर लगे हुए हैं। ये काली रोड है और ये 52 एकड़ का फार्म है पूरा, सब में लाट लगी हुई है, एक ही समरसीबल है और अंदर कोठी में से ही पानी लगता है सब पूरे पॉपुलर को। ये देखो, सब तरफ फार्म ही फार्म है, इधर भी फार्म है, इधर भी फार्म है। आपको ये मिलेगा फार्म। ये देखिए, कोठी पे का रास्ता है, ये रोड से 100 मीटर अंदर को कोठी बनी हुई है, दोनों तरफ फार्म है। ये देखो पॉपुलर देखो आप कैसी लगी हुई है। 5 साल के बाद जितने का लोगे ना, 4 साल के बाद उतने पैसे पॉपुलर में काट के निपटा जाओगे। फ्री में zameen बच जाएगी, फ्री में। ये पोजीशन है पॉपुलर की। ये देखिए भाईजान, पूरा पॉपुलर देखिए आप, आगे जो मेन दिखाई दे रही है वहां तक है ये फार्म। कोठी के पीछे भी बैक साइड में भी फार्म है और अंदर कोठी का तुम्हें दिखाता हूं मैं। आम के पेड़ भी लगे हुए हैं। ये हमारे निसार भाई हैं, पीके भाई। ये देखो आप, ये पूरी कोठी बनी हुई है, समझ गए। समरसीबल चल रहा है, ये देखो, भरपूर पानी, नहाने का भरपूर इंतजाम, समझ गए। ये देखो, ये कोठी बनी हुई है कंप्लीट। तो पूरा लाइट का पूरा सिस्टम है, जनरेटर वगैरह सब है। एक गेट इधर फार्म में को आ गया और ये एक ही उससे पानी चल रहा है। देखिए पानी का पूरा सिस्टम, ये लकड़ी को लाट को लग रहा है, पीछे तक है, नया पौधा भी लगा हुआ है उधर, पूरी लाट खड़ी हुई है बेहतरीन।
52 एकड़ का फार्म, बेहतरीन फार्म। ठीक है भाई।